ਬਾਬਾ ਜਿਹੜਾ ਸ਼ੇਖ ਫਰੀਦ ਜੀ ਸੀ ਨਾ, ਉਹ ਇਹ ਇੱਕ ਨਾ ਖੂਹ ਹੁੰਦੇ ਸੀ ਅੱਗੇ ਵੱਡੇ ਪੁਰਾਣੇ। ਇਹ ਭਾਈ ਜਾ ਕੇ ਨਾ ਖੂਹ ਸੰਗਲ ਬੰਨ੍ਹ ਕੇ ਖੂਹ ਦੇ ਵਿੱਚ ਪਿੱਛਾ ਲ ਲਮਕ ਗਿਆ ਸ਼ੇਖ ਫਰੀਦ ਜੀ।
ਅੱਛਾ।
ਉਹ ਇੱਕ ਬੱਕਰੀਆਂ ਚਾਰਨ ਵਾਲਾ ਸੀ ਕੋਲੇ ਆ। ਉਹ ਕਹਿੰਦਾ, ਬਾਬਾ ਜੀ ਤੁਸੀਂ ਆ ਕੀ ਕਾਹਤੋਂ ਲਮਕਦੇ ਹੋ ਵੀ ਖੂਹ 'ਚ? ਕਹਿੰਦਾ, ਮੈਂ ਰੱਬ ਨੂੰ ਮਿਲਣਾ ਯਾਰ। ਕਹਿੰਦਾ, ਐ ਰੱਬ ਮਿਲ ਜਾਂਦਾ? ਕਹਿੰਦਾ, ਹਾਂ। ਉਹਨੇ ਕੀ ਕੀਤਾ, ਕਾਹੀ ਚੱਕੀ, ਸੱਬਲ ਸੁੱਬ ਜਿਹਾ ਵੱਟਿਆ ਬੱਕਰੀਆਂ ਚਾਰਦੇ ਨੇ, ਉਹ ਵੀ ਲਮਕ ਗਿਆ ਵਿੱਚ।
ਅੱਛਾ।
ਉਹ ਕ- ਉਹ ਹੁਣ ਗੱਲ ਕੀ ਆ ਵੀ ਸ਼ੇਖ ਫਰੀਦ ਉਹਦਾ ਗੁਰੂ ਬਣ ਗਿਆ ਬੱਕਰੀਆਂ ਵਾਲੇ ਦਾ। ਉਹ ਸੁੱਬ ਸੁੱਕੀ ਗਈ, ਟੁੱਟਣੀ ਸੀ।
ਹੂੰ।
ਉਹਨੂੰ ਫਿਰ ਉੱਤੋਂ ਬੰਦੇ ਭੇਜੇ ਵੀ ਕਹਿੰਦਾ ਵੀ ਉਹਨੂੰ ਬ- ਬੱਕਰੀ ਵਾਲੇ ਨੂੰ ਕੱਢੋ, ਉਹ ਵਿੱਚ ਮਰ ਜੂਗਾ, ਉਹਦਾ ਸੁੱਬ ਸੁੱਕਣ ਜਾ ਰਿਹਾ।
ਹੂੰ।
ਉਹ ਜਦੋਂ ਕੱਢਣ ਆਏ, ਕਹਿੰਦੇ, ਯਾਰ ਮੈਨੂੰ ਕਾਹਤੋਂ ਕੱਢੀ ਜਾਣਾ, ਮੈਂ ਤਾਂ ਰੱਬ ਨੂੰ ਮਿਲਣਾ।
ਹੂੰ।
ਕਹਿੰਦਾ, ਨਹੀਂ ਯਾਰ, ਤੈਨੂੰ ਰੱਬ ਮਿਲ ਗਿਆ, ਆ ਜਾ ਬਾਹਰ।
ਅੱਛਾ।
ਉਹ ਕਹਿੰਦਾ, ਬਾਬੇ ਨੂੰ ਤਾਂ ਮਿਲਿਆ ਨਹੀਂ, ਮੈਨੂੰ ਕਿਵੇਂ ਮਿਲ ਗਿਆ?
ਅੱਛਾ।
ਕਹਿੰਦਾ, ਯਾਰ ਤੂੰ ਤੂੰ ਗੁਰੂ ਧਾਰ ਲਿਆ ਇਹਨਾਂ ਨੇ, ਇਹਨੇ ਹਜੇ ਗੁਰੂ ਨਹੀਂ, ਗੁਰੂ ਨਹੀਂ ਸ਼ੇਖ ਫਰੀਦ ਦਾ। ਕਹਿੰਦਾ ਵੀ ਇਹਨੂੰ ਬਾਹਰ ਕੱਢੋ, ਕਹਿੰਦਾ ਇਹਨੂੰ ਗੁਰੂ ਬੜਾ ਔਖਾ ਮਿਲੂਗਾ, ਵੀ ਤੂੰ ਆ ਜਾ, ਤੈਨੂੰ ਮਿਲ ਗਿਆ, ਤੇਰਾ ਗੁਰੂ ਸ਼ੇਖ ਫਰੀਦ ਜੀ ਬਣ ਗਏ।
ਹੂੰ।
ਕਹਿੰਦਾ, ਚਲੋ ਠੀਕ ਆ, ਵੀ ਇਹਨੂੰ ਵੀ ਕੱਢੋ। ਕਹਿੰਦਾ ਤਾਂ ਸੰਗਲਾ ਬਾਰਾਂ ਮਹੀਨੇ ਸਾਲਾਂ ਚ ਪਤਾ ਨਹੀਂ ਕਦੋਂ ਟੁੱਟਣਾ, ਇਹ ਇਹ ਨਹੀਂ, ਤੇਰੀ ਸਭ ਹੁਣ ਟੁੱਟਦੀ ਜਾਂਦੀ ਹੈ ਵੀ ਤੂੰ ਡੁੱਬ ਜਾਣਾ, ਤੂੰ ਤਾਂ ਵਿਸ਼ਵਾਸ ਕਰਕੇ ਵੜ ਗਿਆ ਵੀ ਰੱਬ ਕਿਵੇਂ ਮਿਲੇ ਨਾ।
ਹੂੰ।
ਚੱਲ ਕਹਿੰਦਾ ਠੀਕ ਆ। ਕਹਿੰਦਾ ਵੀ ਇਹਨੂੰ ਵੀ ਕੱਢੋ। ਉਹਨੂੰ ਕੱਢ ਲਿਆ। ਚੱਲ ਕਹਿੰਦਾ ਵੀ ਹੁਣ ਇਹਨੂੰ ਨਾ, ਚਲੋ ਇਹਨੂੰ ਗੁਰੂ ਦ- ਜ਼ਰੂਰ ਮਿਲੂ, ਇਹਨੂੰ ਬਾਰਾਂ ਸਾਲ ਗੁਰੂ ਦੀ ਸੇਵਾ ਕਰਨੀ ਪਊ।
ਅੱਛਾ।
ਕਹਿੰਦਾ ਠੀਕ ਹੈ ਜੀ। ਕਹਿੰਦਾ ਕੀ? ਕਹਿੰਦਾ ਚਾਰ ਵਜੇ ਉੱਠ ਕੇ ਇਹਨੂੰ ਗਰਮ ਪਾਣੀ ਨਾਲ ਇਸ਼ਨਾਨ ਕਰਾਉਣਾ, ਲੱਕੜਾਂ ਇਕੱਠੀਆਂ ਕਰਨੀਆਂ, ਜੋ ਵੀ ਕ- ਸਾਰਾ ਕੁਛ ਕੱਟ ਵੀ ਟਾਈਮ ਨਾਲ ਇਹਨੂੰ ਇਸ਼ਨਾਨ ਪਾਣੀ ਕਰਾਉਣਾ ਹੁੰਦਾ। ਕਹਿੰਦਾ ਠੀਕ ਆ ਜੀ। ਚਲੋ ਵਿਚਾਰਾ ਸਾਰੇ ਕ- ਕਰਿਆ ਕਰੇ, ਲੱਕੜੀਆਂ ਲੁਕੜੀਆਂ ਇਕੱਠੀਆਂ ਕਰਕੇ ਤੇ ਉਹਨੂੰ ਭਾਈ ਟਾਈਮ ਨਾਲ ਉੱਠ ਕੇ ਆਪਦਾ, ਕਿਤੇ ਮੀਂਹ ਆ ਜਾ ਕਰੇ, ਜਾਣੀ ਉਹਦੀ ਪ੍ਰੀਖਿਆ ਲੈ ਸੀ ਭਗਵਾਨ ਪਰਮਾਤਮਾ ਦੀ, ਕਿਤੇ ਹਨੇਰੀ ਆ ਗਈ।
ਬੱਕਰੀਆਂ ਵਾਲੀ ਦੀ?
ਨਹੀਂ, ਬੱਕਰੀਆਂ ਵਾਲੇ ਤਾਂ ਮਿਲ ਗਿਆ ਗੁਰੂ, ਉਹ ਤਾਂ ਪਰੇ ਹੋ ਗਿਆ।
ਅੱਛਾ।
ਹੁਣ ਸ਼ੇਖ ਫਰੀਦ ਨੂੰ ਗੁਰੂ ਮਿਲਣਾ ਸੀ।
ਅੱਛਾ।
ਉਹਨੂੰ ਕਹਿੰਦਾ ਵੀ ਤੈਨੂੰ ਬਾਰਾਂ ਸਾਲ ਬਾਅਦ ਮਿਲੂਗਾ, ਵੀ ਉਹਨਾਂ ਚ ਮੇਰੀ ਆਹ ਸੇਵਾ ਕਰਨੀ ਆ ਗੁਰੂ ਦੀ, ਗੁਰੂ ਜਿਹੜਾ ਸੀ ਉਹਨੂੰ ਗੁਰੂ ਧਾਰਨ ਕਰਾਉਣੀ ਸੀ।
ਅੱਛਾ। ਠੀਕ ਹੈ।
ਕਹਿੰਦਾ ਠੀਕ ਆ ਜੀ। ਹੁਣ ਬਾਰਾਂ ਸਾਲ ਕਿਤੇ ਮੀਂਹ ਆ ਜਾਇਆ ਕਦੇ, ਕਿਤੇ ਕੁਛ, ਕੋਈ ਲੱਕੜਾਂ ਦੇ ਮਾਰਿਆ ਕਰੇ, ਪਾਣੀ 'ਚ ਡੁੱਬ ਜਾਣ। ਉਹਨੇ ਕਿਵੇਂ ਨਾ ਕਿਵੇਂ ਉਹਦਾ ਇਸ਼ਨਾਨ ਕਰਾਉਣਾ ਸੀ। ਇੱਕ ਗਿਰੀ ਇੰਨਾ ਤੂਫਾਨ ਆ ਗਿਆ, ਲੱਕੜਾਂ ਵੀ ਗਿੱਲੀਆਂ, ਅੱਗ ਵੀ, ਅੱਗ ਅੱਗੇ ਦੱਬਦੇ ਹੁੰਦੇ ਸੀ ਅੱਗੇ ਕਿ ਨਾ ਖਾਰਿਆਂ ਉਰੇ ਸੀ, ਅੱਗੇ ਅੱਗ ਲੈ ਕੇ ਆਉਂਦੇ ਹੁੰਦੇ ਸੀ ਕਿਸੇ ਦੇ ਘਰੋਂ ਚੱਪੜ 'ਚ ਵੀ ਮੈਨੂੰ ਅੱਗ ਦੇ ਦੇ।
ਅੱਛਾ। ਮਾਚਿਸ ਨਹੀਂ ਸੀ ਹੁੰਦੀ?
ਆਹ ਮਾਚਿਸ ਘੱਟ ਵਰਤਦੇ ਸੀ ਉਦੋਂ।
ਹੂੰ।
ਉਦੋਂ ਹਾਰੇ ਹੁਰੇ ਚਕਲਾ ਦੇ ਦਿੰਦੇ ਸੀ, ਅੱਗ ਦੱਬੀ ਹੁੰਦੀ ਸੀ। ਉਹ ਭਾਈ ਹੁਣ ਉਧਰ ਇਸ਼ਨਾਨ ਕਰਾਉਣਾ, ਉਧਰ ਅੱਗ ਨਹੀਂ, ਮੀਂਹ ਪੈ ਗਏ, ਲੱਕੜਾਂ ਗਿੱਲੀਆਂ, ਬੁਰਾ ਹਾਲ ਉਹਦਾ। ਉਧਰੋਂ ਬਾਬ ਉਹ ਵੀ ਉਹ ਮੈਂ ਭੰਗੜਾ ਨਹੀਂ ਪਾਉਣੀ। ਉਹ ਫਿਰ ਉਹਨੂੰ ਪਹਾੜੀ ਤੋਂ ਇੱਕ ਇੱਕ ਦਿਸੀ ਅੱਗ ਜਿਹੀ ਦੀ, ਉਧਰ ਨੂੰ ਚਲ ਤੁਰ ਪਿਆ।
ਅੱਛਾ।
ਸਾਰੀ ਰਾਤ ਨੂੰ ਫਿਕਰ ਸੀ ਵੀ ਮੈਂ ਹੁਣ ਇਸ਼ਨਾਨ ਕਰਾਉਣਾ ਬਾਬੇ ਦਾ।
ਅੱਛਾ।
ਚੱਲਿਆ ਗਿਆ, ਚਲੇ ਗਿਆ ਭਾਈ। ਜਦੋਂ ਗਿਆ, ਉਹ ਕਹਿੰਦੇ ਵੀ ਆਨਾ ਲਓ। ਉਹਨੇ ਆਨਾ ਜਿਹਾ ਕੱਢ ਕੇ, ਕਹਿੰਦੇ ਇਹ ਨਹੀਂ ਆਨਾ ਲੈਣਾ, ਅੱਖ ਦਾ ਆਨਾ ਲੈਣਾ ਇੱਕ।
ਅੱਛਾ।
ਉਹਨੇ ਅੱਖ ਮੂਹਰੇ ਕਰਤੀ, ਕਹਿੰਦਾ ਕੱਢ ਲੈ ਭਾਈ।
ਅੱਛਾ।
ਸ਼ੇਖ ਫਰੀਦ ਦੀ ਅੱਖ ਦਿੱਤੀ, ਪੱਟੀ ਜੇ ਬੰਨੀ ਹੋਈ ਉਹਨੇ, ਤੇ ਅੱਗ ਲਿਆ ਕੇ ਮਚਾ ਕੇ ਸਾਰਾ ਕੁਛ ਕਰਕੇ ਉਹ ਭਾਈ ਉਸ ਟਾਈਮ ਉਹਨੂੰ ਗਰਮ ਪਾਣੀ ਕਰਕੇ ਇਸ਼ਨਾਨ ਕਰਵਾਤਾ। ਉਹ ਬਾਬਾ ਪੁੱਛਦੇ, ਬਾਬਾ ਜੀ ਕਰਦੇ, ਸ਼ੇਖ ਫਰੀਦ ਜੀ ਅੱਖ ਤੇ ਕੀ ਹੋ ਗਿਆ, ਪੱਟੀ ਕਾਹਤੋਂ ਬੰਨੀ ਆ? ਕਹਿੰਦੇ ਜੀ ਆਈ ਹੋਈ ਆ, ਜਿਵੇਂ ਆਪਣੀ ਦੁਖਣੀ ਆ ਜਾਂਦੀ ਆ।
ਅੱਛਾ। ਹਾਂ ਹਾਂ।
ਉਹ ਕਹਿੰਦਾ ਖੋਲ ਪੱਟੀ। ਕਹਿੰਦਾ ਆਈ ਤਾਂ ਹੋਈ ਆ ਪਰ ਛੋਟੀ ਆ।
ਹੂੰ।
ਉਸ ਟਾਈਮ ਨਾਲ ਫਿਰ ਉਹ ਸ਼ੇਖ ਫਰੀਦ ਬਾਬਾ ਜੀ ਨੇ ਆਏ, ਬਾਰਾਂ ਸਾਲ ਬਾਅਦ ਉਹਨੂੰ ਗੁਰੂ ਮਿਲਿਆ ਸੀ।
ਅੱਛਾ।
ਪ੍ਰੀਖਿਆ ਲਈ ਸੀ ਉਹਦੀ ਵੀ ਤੂੰ ਗੁਰੂ ਲੈ, ਗੁਰੂ ਐਵੇਂ ਨਹੀਂ ਮਿਲਦੇ ਸੀ, ਪਹਿਲਾਂ ਬਹੁਤ ਤਪੱਸਿਆ ਹੁੰਦੀ, ਉਸ ਕਰਕੇ ਉਹਦੀ ਅੱਖ ਛੋਟੀ ਸ਼ੇਖ ਫਰੀਦ ਦੀ।
ਅੱਖ ਆ ਗਈ।
ਹਾਂਜੀ, ਅੱਖ ਉਹਦੇ ਬਾਬੇ ਨੇ ਪੱਟੀ ਖੁਲਾਈ, ਉਹ ਜਾਂਦੀ ਜਾਣ ਸੀ, ਪ੍ਰੀਖਿਆ ਲੈਂਦਾ ਸੀ, ਆਪ ਹੀ ਸਾਰਾ ਕੁਛ ਕਰਦਾ ਸੀ ਵੀ ਫੇਲ ਤਾਂ ਨਹੀਂ ਹੁੰਦਾ ਕਿਸੇ ਚੋਂ, ਜਿਵੇਂ ਆਪਾਂ ਪੇਪਰ ਲੈਂਦੇ ਉਵੇਂ ਗੁਰੂ ਉਹਨੂੰ ਉਹੀ ਗੁਰੂ ਨੂੰ ਫਿਰ ਵੀ ਹਾਂ ਫਿਰ ਗੁਰੂ ਮਿਲਿਆ ਸ਼ੇਖ ਫਰੀਦ ਜੀ ਬਾਰਾਂ ਸਾਲ ਬਾਅਦ।
ਅੱਛਾ। ਅੱਛਾ। ਫਿਰ ਗੁਰੂ ਮਿਲ ਗਿਆ। ਯਾਨੀ ਕਿ ਬੜੀ ਸਖਤ ਬੜੀ ਸਖਤ ਤਪੱਸਿਆ ਕੀਤੀ।
ਸਖਤ ਤਪੱਸਿਆ, ਬਾਰਾਂ ਸਾਲ ਨਿਭਾਉਣਾ ਥੋੜ੍ਹੀ ਹੈ, ਇੱਥੇ ਦੋ ਦਿਨ ਨਹੀਂ ਬਾਲਟੀ ਭਰਦਾ ਗੁਰੂ।
ਅੱਛਾ।
ਆਹ ਕਹਾਣੀ ਹੈ।
ਇੱਥੇ ਅਮਰੂਦ ਨੂੰ ਨਹੀਂ ਪਾਣੀ ਪਾਉਂਦਾ ਕੋਈ।
ਹਾਂ।